ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਸਪੈਸ਼ਲ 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 ਵਲੋਗ ਦੇ ਵਿੱਚ। ਇੰਨਾ ਜ਼ਿਆਦਾ ਸਪੈਸ਼ਲ ਕਿਉਂ ਹੈ? ਕਿਉਂਕਿ ਅੱਜ ਫੇਰ ਕਿਸੇ ਨੇ ਆਣਾ ਆਪਣੇ ਘਰ, ਗੈਸਟ, ਸਪੈਸ਼ਲ ਗੈਸਟ ਨੇ ਆਣਾ ਤੇ ਉਹ ਹੈ ਆਪਣੀ ਸੈਜੂ, ਯਾਨੀ ਕਿ ਮੇਰੀ ਭਤੀਜੀ, ਯਾਨੀ ਕਿ ਨੰਨੂ ਦੇ ਮਾਮਾ ਮਾਮੀ ਨੇ ਆਣਾ ਅੱਜ, ਠੀਕ ਹੈ। ਤੇ ਪਹਿਲੀ ਵਾਰ ਆਣਾ ਹੈ ਸੈਜੂ ਨੇ, ਤਾਂ ਕਰਕੇ ਮੈਨੂੰ ਤੇ ਬੜੀ ਖੁਸ਼ੀ ਹੈ। ਤੇ ਉਹਦੇ welcome ਲਈ ਆਪਾਂ ਜਿਹੜੇ ਬੈਲੂਨ ਥੋੜੇ ਥੋੜੀ ਬਹੁਤਾ ਕਰ ਰਹੇ ਸੀ ਸੈਲੀਬ੍ਰੇਸ਼ਨ ਜਿਹਾ, ਤੇ ਥੋੜੇ ਜਿਹੇ ਬੈਲੂਨ ਆਪਾਂ ਫੁਲਾ ਰਹੇ ਸੀ, ਤੇ ਬਾਕੀ ਤੁਹਾਨੂੰ ਦਿਖਾਵਾਂਗੇ। ਅੱਜ ਵਲੋਗ ਵੈਸੇ ਕਹਿ ਕੇ ਗਏ ਸੀ ਬਣਾਉਣ ਨੂੰ ਪੂਰਾ, ਪਰ ਕਿਸੇ ਕਾਰਨ ਕਰਕੇ ਬਣਿਆ ਨਹੀਂ। ਦਿਨ ਦਾ ਬਸ ਐਵੇਂ ਸੀ, ਸ਼ੂਟ ਨਹੀਂ ਕਰ ਪਾਈ ਮੈਂ, ਕੁਝ ਖਾਸ ਵੀ ਨਹੀਂ ਸੀ, ਤੇ ਹੁਣ ਬਹੁਤ ਜ਼ਿਆਦਾ ਖਾਸ ਹੈ ਇਸ ਟਾਈਮ। ਚਲੋ ਦਿਖਾਉਂਦੇ ਹਾਂ ਤੁਹਾਨੂੰ ਵੀ।
ਆ ਦੇਖ ਲਓ, ਪਹਿਲਾਂ ਨੰਨੂ ਨੂੰ ਦੇਖੋ, ਫਲਾਣ ਚ ਲੱਗੀ ਪਈ ਆ
ਐ ਤੇ ਪੈਂਟਾਂ ਜੀਨਾਂ ਕੱਢ ਕੱਢ ਪਾਉਂਦੀ ਫਿਰਦੀ ਹੈ।
ਉਹ ਪੁੱਠੀ ਪੈਂਟ।
ਤੇ ਇੱਥੇ ਮਾਈਕ ਹੋ ਗਿਆ ਸੀ ਬੰਦ ਤੇ ਨੰਨੂ ਤੇ ਮਨਪ੍ਰੀਤ ਦੇ ਵਿਚਕਾਰ ਕੋਈ ਗੱਲਾਂ ਬਾਤਾਂ ਚੱਲ ਰਹੀਆਂ ਸੀ ਤੇ ਹੁਣ ਪਤਾ ਨਹੀਂ ਭਾਈ ਕੀ ਗੱਲਾਂ ਬਾਤਾਂ ਚੱਲ ਰਹੀਆਂ, ਮਾਈਕ ਹੋ ਗਿਆ ਬੰਦ। ਨੰਨੂ ਤੇ ਮਨਪ੍ਰੀਤ ਦੀ ਕੋਈ ਇੰਟਰਸਟਿੰਗ ਗੱਲ ਚੱਲ ਰਹੀ ਸੀ, ਇੱਦਾਂ ਲੱਗ ਰਿਹਾ। ਤੇ ਇੱਥੇ ਮਨਪ੍ਰੀਤ ਭੱਜੀ ਭੱਜੀ ਇਸ ਕਰਕੇ ਜਾ ਰਹੀ ਹੈ ਕਿਉਂਕਿ ਉਹਦੇ ਭੈਣ, ਉਹਦੇ ਭਰਜਾਈ ਤੇ ਭਰਾ ਆ ਚੁੱਕੇ ਨੇ ਤੇ ਹੁਣ ਤੇਲ ਚਵਾਉਣ ਦੀ ਰਸਮ ਕੀਤੀ ਜਾ ਰਹੀ ਹੈ, ਇਸ ਕਰਕੇ ਕਿਉਂਕਿ ਸਹਿਜ ਪਹਿਲੀ ਵਾਰੀ ਆ ਰਹੀ ਹੈ ਸਾਡੇ ਘਰ, ਤਾਂ ਕਰਕੇ ਤੇਲ ਚਵਾਇਆ ਜਾ ਰਿਹਾ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Maybe someday.
ਕੀ ਵੇਖ
ਹੈਲੋ ਨੰਨੂ, ਕੌਣ ਆਇਆ ਓਏ?
ਸਾਜੂ।
ਓਏ ਹੋਏ, ਹੈਲੋ।
ਸਹਿਜੂ, ਤੁਸੀਂ ਮੈਨੂੰ
ਹਾਂ,
ਹੱਥ ਪੈ ਹੁਣ।
ਅੱਛੀ ਬੜਾ ਹੱਸੀ ਸੀ ਪਹਿਲਾਂ, ਮੈਂ ਜਦੋਂ ਆਇਆ ਸੀ ਨਾ, ਉਦੋਂ ਹੱਸਦੀ ਪਈ ਸੀ।
ਪਹਿਲਾਂ ਬੜਾ ਹੱਸਦੀ ਸੀ। ਹੈਂ, ਹੱਸ ਦੇ ਲਵਲੀ ਹਸਾਈ।
ਹੋਰ
ਘੁੱਗੀ।
ਉਹਦੇ ਕਰਕੇ ਭੁੱਖ ਲੱਗ ਗਈ,
ਥੱਲੇ ਜਾਂਦੀ ਖਿਡੌਣਿਆਂ ਵੱਲ।
ਆਹੋ, ਖਿਡੌਣੇ ਵੱਲ ਜਾਂਦੀ ਨਾ।
ਭੁੱਖ ਲੱਗ ਗਈ, ਭੁੱਖ ਲੱਗ ਗਈ ਨਾਲ।
ਜਾਓ।
ਓਏ ਆਹਾ,
ਇਹ ਐਲੋ ਜੀ, ਹੁਣ ਫੁੱਫੜ ਜੀ ਚੱਕਣ ਲੱਗੇ ਨੇ ਤੇ ਮੂੰਹ ਬਣ ਚੁੱਕਿਆ ਉਹਦਾ।
ਰੋਣ ਵਾਲਾ
ਓਏ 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 ਓਏ, ਕੀ ਹੋਇਆ, ਕੀ ਹੋਇਆ? ਕਿਹਨੇ ਪਾਇਆ, ਕਿਹਨੇ ਪਾਇਆ ਜੀ, ਕਿਹਨੇ ਪਾਇਆ ਜੀ, ਉਹ ਕਿਹਨੇ ਪਾਇਆ ਜੀ?
ਹੈਂ, ਤੇ ਇਹ ਨਾਲ ਕਰਾਈ ਨੇ ਬੜਾ ਵਧੀਆ।
ਓਏ ਚੂਈ, ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ?
ਕਰੋ
ਰੋਣ ਹੀ ਲੱਗ ਪਈ ਯਾਰ, ਮੈਂ ਤਾਂ ਡਰ ਗਈ।
ਹੌਲੀ ਹੌਲੀ ਪਛਾਣੇਗੀ ਨਾ।
ਕਾਕੇ ਓਏ ਚੱਲ
ਹਾਂ,
ਅੱਧਾ ਬੋਤਲ ਪਤਾ
ਉਹ ਵੇਖੀ ਮੇਰੇ ਐ ਵੇਖਦੀ, ਡਰਦੀ ਡਰਦੀ ਵੇਖਦੀ ਮੇਰੇ ਵੱਲ।
ਹਾਂ,
ਕਾਕੇ
ਕਹਿ ਕੀ
ਹੈ ਵੀ ਟੂਟੀ ਲੱਗੀ ਵਾਟਰ ਕੂਲਰ ਦੀ। ਉਹ ਸੰਨੀ ਬੁਲਾਉਂਦਾ ਪਿਆ ਤੈਨੂੰ, ਬੁਲਾਣ ਡਿਆ ਸੋਨੂ।
ਮੈਨੂੰ।
ਮੈਨੂੰ ਬੁਲਾ।
ਹਾਂਜੀ, ਤੇ ਹੁਣ ਅਸੀਂ ਲੱਗਿਆ ਲੰਨ- ਆਪਣੇ ਸੈਜੂ ਦਾ welcome ਕਰਨ ਵਾਸਤੇ। ਹੈਲੋ, ਮੂੰਹ ਵੇਖੋ ਲਬੇੜਿਆ ਪਿਆ।
ਦੋ ਜਾ।
ਤੇ ਆ ਮੈਂ ਲੈ ਕੇ ਆਇਆ ਸੀ ਕੁਈਨ ਵਾਲਾ, ਕੀ ਕਹਿੰਦੇ ਨੇ ਮਨਪ੍ਰੀਤ?
ਕਰਾਊਨ।
ਕਰਾਊਨ। ਉਹ
ਓਹੋ, ਇਹ ਕੀ ਉਲਟਾ ਲਗਾ ਦਿੱਤਾ ਤੁਸੀਂ, ਪਹਿਲਾਂ ਭੂਆ ਦੇ ਲਾਤਾ।
ਚਲ ਭੂਆ ਦੇ ਲਾਤਾ, ਪਹਿਲਾਂ ਭਤੀਜੀ ਦੇ ਲਾ ਦਈਏ।
ਇੱਕ ਮਿੰਟ, ਮੈਂ ਨਾ ਇਹਦਾ ਮੂੰਹ ਸਾਫ਼ ਕਰਾਂ ਮਾੜਾ ਜਿਹਾ ਪਹਿਲਾਂ।
ਉਹ ਤੇਰੀ ਅੱਖੀ ਲਾਈ।
ਓਏ
ਸਾਜੀ ਹੋ ਗਏ।
Happy birthday to you.
ਓਏ ਲਾ ਲੈਣ ਦੇ ਹੱਥ, ਅੱਗੇ ਹੱਥ ਲਾਈ ਜਾਂਦੀ।
ਫਿਲਟਰ ਲਾਓ, ਫਿਲਟਰ। ਓਏ
ਬੋਲਣ ਵਿੱਚ ਆਵਾਜ਼ ਆ।
ਹੂੰ
ਹਾਂ, ਰਿਕਾਰਡਿੰਗ ਚੱਲ ਰਹੀ ਨਾ।
ਉੱਪਰ ਓਏ ਓਏ ਕੇਕ ਕੱਟ
ਚੱਲ ਨੰਨੇ, ਇੱਥੇ ਆ।
ਚੱਲ ਆਇਓ, ਆਇਓ
ਕੇਕ
ਨੰਨੂ ਇੱਥੇ ਆ।
ਵੀ।
ਕਾਕੇ ਦਾ।
ਨੰਨੇ, ਇੱਧਰਲੇ ਪਾਸੇ ਆ, ਤੇਰੀ ਗੋਦੀ 'ਚ ਬਿਠਾਈਏ ਸਹਿਜ ਨੂੰ।
ਚਲੋ ਵੀ, ਚਲੋ ਵੀ, ਚਲੋ ਕਾਕੇ ਆਪਣੇ ਗੋਦੀ 'ਚ ਫੜ ਕਾਕੇ ਨੂੰ ਛੋਟੇ ਨੂੰ।
ਆਇਆ।
ਉਹ ਜੀ ਦੀਦੀ ਕੋ ਜਾ, ਦੀਦੀ ਕੋ ਇਹਨੇ ਫੜ ਕੇ ਵੀ ਰੱਖਣਾ ਪੈਣਾ ਹੈ।
ਇਹਨੇ ਖਿਲਾਰ ਵੀ ਦੇਣਾ ਇਹਦਾ। ਚੱਲ। ਹਾਂ, ਉਹਨੇ ਮੇਰੇ ਕੋਲ ਵੀ।
ਚਾ ਹੋ ਗਿਆ, ਹੋ ਗਿਆ, ਹੋ ਗਿਆ, ਫੜਾਈ
ਹਾਏ, ਮੈਨੂੰ
ਲੈ।
ਇਹਨੂੰ ਫੜਨਾ ਪੈਣਾ, ਇਹਨੇ ਖਿਲਾਰ।
ਨੰਨੂ ਨੂੰ ਫੜਾ ਦੇ।
ਇੰਨਾ ਪਾੜਾ
ਬਿਠਾ ਪਹਿਲਾਂ ਚਾਚੇ ਨੂੰ ਬਿਠਾ ਪਹਿਲਾਂ।
ਨੰਨੇ ਬੈਠ।
ਬੈਠ।
ਮੈਨੂੰ ਕਹਿੰਦਾ ਇੰਨਾ ਭਾਰਾ।
ਚੱਲ ਜੀ।
ਇਹ ਲੱਤ ਮਾਰਨੀ ਹੈਲੋ, ਲੱਤ ਮਾਰੀ ਉਹਨੇ।
ਕੇਕ ਕੌਣ ਫਿਰ ਕੇਕ ਕਿੱਦਾਂ ਕੱਟਿਆ ਹੁਣ?
ਦੋਵੇਂ ਕੱਟੋਗੇ ਤੁਸੀਂ, ਦੋਵੇਂ।
ਹਾਏ,
ਉਹ ਵੀ ਉਹ ਵੀ ਇੱਥੇ ਹੀ ਆ ਮੈਂ ਇੱਥੇ ਹੀ ਐ ਵੀ ਐ ਵੀ ਚੀਜੀ ਇਹ
ਐ ਵੀ ਸਹਿਜੂ, ਐ ਵੀ, ਹੈ ਵੀ, ਹੈ ਵੀ। ਲੈ ਪ੍ਰੀਤ।
ਸਹਿਜ,
ਚੀਜੀ ਕੱਤੋ ਕੱਤੋ ਫੜ ਕੇ ਫੜ, ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ।
ਕੱਟੀ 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 ਕੱਟੀ। ਲੈ ਫੜਨਾ ਨੇ, ਕੱਟ ਦੋ।
ਕੱਟ ਦੋ, ਕੱਟ ਦੋ।
ਏ welcome Sahaju, welcome welcome welcome.
ਤਾੜੀਆਂ।
ਖਵਾ ਦੋ ਸੱਚ।
ਆਇਓ।
ਉਹ
ਇਹ ਰੋਗ ਭਰ
ਲਵਲੀ,
ਬਹਿ ਗਈ ਸੀ।
ਦੂ ਕੱਟਾ ਹੀ ਰੋਗ ਭਰ ਦੂ ਫਿਰਦੀ।
ਹੁਣੇ ਕੇਕ ਜਾਣਾ
ਲਵਲੀ ਤੂੰ ਫੜੀ ਮਾੜਾ ਜਿਹਾ, ਤੇਰੇ ਭਾਜੀ ਖਵਾਣ ਆ ਕੇ ਮਾੜਾ ਜਿਹਾ।
ਛੱਡ ਦੇ। ਆਜੋ ਭਾਜੀ।
ਕੋਈ ਗੱਲ ਨਹੀਂ, ਖਵਾਓ ਤੁਸੀਂ।
ਹੱਥ ਨਾ ਖਵਾ ਦੋ ਟਾਈਮ।
ਨੰਨੂ ਖਵਾਏ ਪਹਿਲਾਂ, ਸਾਰੇ ਖਵਾਓ।
ਚੱਲ ਕੋਈ ਨੀ, ਨੰਨੂ ਖਵਾ ਲਓ, ਕੋਈ ਗੱਲ ਨੀ।
ਖਾ ਪੁੱਤ,
ਕੋਈ ਨੀ, ਕੱਚਾ।
ਕੋਈ ਨਹੀਂ, ਤੁਹਾਡੀ ਵਾਰੀ।
ਚਲੋ ਜੀ, ਹੁਣ ਮੇਰੀ ਵਾਰੀ।
ਆ ਜਾਓ।
ਇੱਧਰ ਭਾਈ ਦੇਖੋ, ਭਾਈ ਇੱਧਰ ਰੱਖੋ।
ਸਹਿਜੂ, ਇੱਕ ਤੇ ਮੈਂ ਯਾਰ ਆਹ ਦੇ ਕੈਪਰੀ ਤੇ ਪੱਗ ਬੰਨੀ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਜੀ। ਸਹਿਜ ਓਏ
ਉਧਰ ਦੇਖੀ।
ਸਹਿਜੂ, ਉਧਰ ਵੇਖੀ, ਉਹਦੇ ਖਿੱਚਦੇ ਖਿੱਚਦੇ।
ਕਾ ਤਾ।
ਉਹਨੂੰ ਲ- ਉਹਨੂੰ ਉਹਨੂੰ ਲੱਗਦਾ ਵੀ ਪਤਾ ਨਹੀਂ ਕੀ ਹੋ ਰਿਹਾ।
ਹਾਂ,
ਇਹਦੇ ਪਤਾ ਨੀ ਲੱਗਦਾ ਜਿਵੇਂ ਫੋਟੋ ਤਾਂ ਖਿੱਚ ਹੁੰਦੀ ਪਿਆ ਉਹ ਫਿਰ ਤੇ ਠੀਕ ਹੈ।
ਉਹ ਖਿੱਚ ਹੋ ਰਹੀ ਹੈ, ਖਿੱਚ ਹੋ ਰਹੀ ਹੈ।
ਉਹ ਪਤਾ ਕੀ ਆਦੀ ਹੈ ਵੀ ਮੈਨੂੰ ਦੇ ਦਿਓ ਮੈਂ ਕਿਹਾ।
ਵੀ ਮੈਨੂੰ ਛੱਡ ਦੋ, ਮੈਂ ਝੋਲੇ ਮਾਰਾਂ।
ਚਲੋ
ਚੱਲ।
ਚੱਲ ਹੁਣ ਤੁਸੀਂ ਦੋਵੇਂ ਫੜੋ, ਇਹਨਾਂ ਦੀ ਖਿੱਚ ਦੀਏ। ਹੈਂ, ਇੱਕ ਮਿੰਟ ਨੂੰ ਕੇਕ ਖਵਾ ਲੈਣ ਦੇ।
ਭਾਜੀ ਖਵਾਓ।
ਚਲੋ ਮੈਂ ਖਵਾਵਾਂਗੀ।
ਖਵਾ ਦੇ, ਖਵਾ ਦੇ, ਖਵਾ ਦੇ।
ਇੱਥੇ ਹੀ ਆ, ਇੱਥੇ ਹੀ ਆ।
ਸਹਿਜ ਓਏ।
ਓਏ ਐ
ਆ ਵੇ ਇੱਥੇ ਹੀ।
ਐ ਵੇ, ਐ ਵੇ, ਐ ਵੇ।
ਐ ਮਾੜਾ ਜਿਹਾ ਖਵਾ ਦੇ ਬਸ ਇੱਥੋਂ। ਪੋਲਾ ਪੋਲਾ ਇਹ ਨਹੀਂ, ਓਏ ਚਾਕੂ ਲੱਗੇਗਾ।
ਵੇਖਿਓ ਚਾਕੂ ਨਾ ਵੱਜ ਜੇ।
ਹਾਏ।
ਐ ਲੈ ਐ ਲੈ ਐ ਲੈ ਐ ਲੈ ਇਹ ਐ ਲੈ ਐ ਲੈ ਐ ਲੈ
ਮਨੀਪ ਛੱਡ ਦੇ ਓਏ। ਆ ਵੇ।
ਆ ਇੱਥੇ ਹੀ ਆ।
ਲੈ ਲੈ ਲੈ। ਆਏ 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 ਆਏ, ਮਿੱਠਾ ਮਿੱਠਾ ਹੋਣ ਲੱਗਿਆ ਨਾ, ਹੁਣ ਖਾ ਰਹੀ।
ਕੁੱਟਣਾ ਵੀ ਆ ਫੁੱਫੜ ਨੇ, ਦੇਖ ਲੈ।
ਲੈ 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 ਲੈ।
ਲੈ ਲੈ।
ਲੈ ਪੁੱਤ ਲੈ ਲੈ ਇਹਨੂੰ ਖਾ।
ਕਾਹਲੀ ਪੈ ਗਈ ਨਾ ਹੁਣ।
ਹੁਣ ਐ ਨੀਂਦ ਆਈ ਇਹਨੂੰ ਪੂਰੀ।
ਹਾਂ, ਕਾਹਲੀ ਪੈ ਗਈ।
ਓ ਵਾਹ ਵੀ ਵਾਹ।
ਹੋਰ ਕੀ ਗੱਲ?
ਹੋਰ ਭਾਜੀ ਠੀਕ ਹੈ?
ਮੰਨੀ ਵੀ ਆ ਗਿਆ।
ਬਸ ਠੀਕ ਹੈ ਵੀਰੇ, ਹੋਰ ਠੀਕ ਠਾਕ? ਬੈਠੋ, ਆ ਜਾਓ ਆ ਜਾਓ ਆ ਜਾਓ।
ਕੋਈ ਨਹੀਂ ਆਉਂਦਾ ਮੂੰਹ
ਚੱਲ ਇੱਧਰ ਵੇਖੋ ਹੁਣ,
ਚਲੋ ਇੱਕ ਫੋਟੋ ਖਿਚਾ ਲੈ ਸਾਡੀ।
ਅਜੇ ਮੰਨੀ ਦਾ ਉਹ ਕੀੜਾ ਬਣਾ
ਇੱਧਰ ਵੇਖ ਕਾਕੇ।
ਨਨਕਾ ਸਹਿਜੂ।
ਉਹ ਤੋਂ ਆ ਜਾਂਦੀ ਹੈ।
ਠੀਕ ਆ ਜਾਓ।
ਡੈਡੀ ਹੁਣੀ ਵੀ ਆ ਗਏ ਨੇ ਇੱਧਰ।
ਹੋਰ ਆ ਬੱਬਰੂ ਓਏ, ਤੇਰਾ ਮੂੰਹ ਖਰਾਬ ਕੀਤਾ ਇਹਨਾਂ ਨੇ। ਕੀ ਹੋਇਆ?
ਨੰਨੇ ਸ਼ਹਿਰ ਹੀ ਚੱਕ ਲਿਆ।
ਆ ਓਏ, ਆ ਮੂੰਹ ਕਿਉਂ ਲਬੇੜਿਆ ਓਏ?
ਵੇੜਿਆ ਮੂੰਹ।
ਮੂੰਹ ਕਿਉਂ ਲਬੇੜਿਆ? ਕੀ ਹੋਇਆ? ਕਿਹਨੇ ਮਾਰਿਆ ਤੈਨੂੰ? ਮਾਰਿਆ ਕਿਸੇ ਨੇ?
ਐ ਲੱਗਦਾ ਡੈਡੀ ਨੇ, ਡੈਡੀ ਸਮਝਦੀ ਵੀ।
ਆਏ
ਹਾਂ।
ਹੂੰ।
ਹੱਥ ਧੋ ਲਓ ਨਾ ਫਿਰ ਚੁੱਕਿਓ।
ਆ ਬੱਬੂ, ਇਹ ਕੋਈ ਨਾ, ਆ ਜਾ ਆ ਜਾ ਫਿਰ, ਆ ਜਾ ਆ ਜਾ, ਆ ਜਾ।
ਹੱਥ ਧੋ ਲਓ।
ਆਹੋ, ਇਹ ਤਾਂ ਫੁੱਲ ਵਰਗਾ ਹੈ।
ਬਹੁਤ ਹੌਲੀ ਹੈ।
ਕੀ ਹੋਇਆ?
ਹੈਲੋ, ਕੀ ਹੋਇਆ ਜੀ?
ਕਿਹਨੇ ਮਾਰਿਆ? ਆ ਸਿਰ ਤੇ ਕੀ ਮਾਰਿਆ ਤੂੰ ਓਏ? ਹਾਂ ਓਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਅਗਲੇ ਦਿਨ ਦੇ ਵਿੱਚ ਨਵਾਂ ਵਲੌਗ। ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕੰਟੀਨਿਊ ਕਰ ਰਹੇ ਸੀ ਕੱਲ ਤੋਂ ਹੀ। ਤੇ ਇੱਧਰ ਕਾਕਾ ਸਾਡਾ ਸਵੇਰੇ ਮੇਕਅਪ ਕੀਤੇ ਹੋਏ ਨੇ ਤੇ ਅੱਛਾ, ਇਹ ਬਹੁਤ ਖੁਸ਼ ਹੈ ਕਿਉਂਕਿ sehaj ਆਈ ਹੋਈ ਹੈ।
ਟਰੈਕਟਰ ਵਾਲੀ ਗੇਮ ਖੇਡਿਆ ਸੀ।
ਤੁਸੀਂ ਦੇਖਿਆ ਵੀ ਮਨਪ੍ਰੀਤ ਨੇ ਕੱਲ ਵੀਡੀਓ ਬਣਾਈ ਸੀ, ਪਰ ਮਨਪ੍ਰੀਤ ਨੇ ਪੰਗਾ ਪਾਤਾ। ਪੰਗਾ ਇਹ ਕਿ ਉਹਨੇ ਜਿਹੜੀ ਵੀਡੀਓ ਬਣਾਈ ਸੀ ਉਹਦੇ ਵਿੱਚ ਆਵਾਜ਼ ਰਿਕਾਰਡ ਹੀ ਨਹੀਂ ਹੋਈ। ਬਸ ਇੱਕ ਦੋ ਕਲਿੱਪਾਂ 'ਚ ਆਵਾਜ਼ ਰਿਕਾਰਡ ਹੋਈ, ਉਸ ਤੋਂ ਬਾਅਦ ਮੈਨੂੰ ਲੱਗਦਾ ਮਾਈਕ ਔਨ ਕਰਨਾ ਭੁੱਲ ਗਈ ਤੇ ਜਿਹਦੇ ਕਰਕੇ ਆਵਾਜ਼ ਨਹੀਂ ਰਿਕਾਰਡ ਹੋਈ ਤੇ ਸਾਰੀਆਂ ਵੀਡੀਓ ਬਰਬਾਦ ਹੋ ਗਈਆਂ। ਤੇ ਚਲੋ ਦੇਖਦੇ ਹੁਣ ਮੈਂ ਕੀ ਕਰ ਸਕਦਾ ਫਿਲਹਾਲ। ਤੇ ਅੱਜ ਹੁਣ ਮੈਂ ਤਿਆਰ ਸ਼ਿਆਰ ਇਸ ਕਰਕੇ ਸਵੇਰੇ ਪੱਗ ਬੰਨੀ ਹੋਈ ਹੈ, ਇਸ ਕਰਕੇ ਤਿਆਰ ਹੋਇਆ ਸੀ ਕਿ ਮੈਂ ਜਾਣਾ ਸੀਗਾ ਕੰਮ। ਕੰਮ ਸੀਗਾ ਮੈਨੂੰ ਬੈਂਕ ਦਾ ਤੇ ਬੈਂਕ ਹੋ ਗਿਆ ਬੰਦ ਤੇ ਪੰਗਾ ਪੈ ਗਿਆ ਵੀ ਅੱਜ ਸੀਗਾ ਸੈਕਿੰਡ ਸੈਟਰਡੇ ਤੇ ਤਾਂ ਕਰਕੇ ਬੈਂਕ ਬੰਦ ਸੀਗਾ। ਤੇ ਮੈਨੂੰ ਪਤਾ ਲੱਗਿਆ ਤੇ ਬਸ ਫਿਰ ਮੈਂ ਤਿਆਰ ਹੋਇਆ ਇੱਦਾਂ ਹੀ ਰਹਿ ਗਿਆ। ਕਹਿੰਦੇ ਨਾ ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ, ਉਹ ਗੱਲ ਹੋ ਗਈ ਮੇਰੇ ਨਾਲ। ਤੇ ਮਨਪ੍ਰੀਤ ਨੇ ਕੱਲ ਬਹੁਤ ਕੰਮ ਖਰਾਬ ਕਰਤਾ ਯਾਰ, ਸਾਰੀਆਂ ਰਿਕਾਰਡਿੰਗਾਂ ਖਰਾਬ ਹੋ ਗਈਆਂ ਯਾਰ ਮਨਪ੍ਰੀਤ।
ਓਹੋ, ਚੱਲ ਤੁਸੀਂ ਵਾਇਸ ਰਿਕਾਰਡਿੰਗ ਕਰ ਲਈ। ਮੈਨੂੰ ਇਹੀ ਸਿਆਪਾ ਹੈ ਮਾਈਕ ਦਾ ਯਾਰ, ਮੇਰੇ ਤੋਂ ਚੱਲਦਾ ਨਹੀਂ ਹੈ ਚੰਗੀ ਤਰ੍ਹਾਂ।
ਯਾਰ ਮਾਈਕ ਪਤਾ ਲਾਈਟ ਜਗਦੀ ਪਈ ਐ, ਅੰਨਿਆਂ ਨੂੰ ਵੀ ਦਿਖਦਾ।
ਮੈਂ ਜਗਾ ਕੇ ਸੈੱਟ ਕਰਕੇ ਰੱਖਣੀ ਹੁੰਨੀ ਆ।
ਮਾਈਕ।
ਕਿਸੇ ਉਹਦੇ ਵਿੱਚ ਬਲਿੰਕ ਕਰਦਾ ਪਿਆ ਵੀਡੀਓ 'ਚ?
ਹਾਂ, ਬਲਿੰਕ ਬਲਿੰਕ ਨਹੀਂ, ਆਵਾਜ਼ ਨਹੀਂ ਆਉਂਦੀ ਵੀ।
ਫੇਰ ਹੁਣ ਮੇਰਾ ਥੋੜੀ ਕਸੂਰ ਹੈ, ਮੈਂ ਤੇ ਲਾਈਟ ਜਗਦੀ ਨਹੀਂ ਸੀ ਪਈ ਦੋਨਾਂ ਦੇ ਵਿੱਚ।
ਉਹ ਵੀਡੀਓ ਥੋੜੀ ਦਿਖਦਾ ਮਾਈਕ। ਮੈਨੂੰ ਹੁਣ ਕੀ ਪਤਾ ਦੇਖਿਆ ਕਿ ਨਹੀਂ, ਮੈਂ ਕਿਹੜਾ ਸੀਗਾ ਇੱਥੇ। ਤੇ ਇੱਧਰ ਕੀ ਹੋ ਰਿਹਾ ਬਾਬੂ?
ਮੋਟੀਵੇਸ਼ਨ ਹੋ ਰਿਹਾ ਬਾਈਕ 'ਚ।
ਓਏ ਤੂੰ ਨਾ ਐਵੇਂ ਮੋਡੀਫਿਕੇਸ਼ਨਾਂ ਨਾ ਕਰ ਭਰਾਵਾ, ਮਸੀ ਸਹੀ ਕਰਾਇਆ ਫੋਨ। ਅੱਛਾ ਫੇਰ ਐਰਰ ਆ ਜਾਣਾ।
ਐਦੇ ਕਰ
ਨੰਨੂ ਨੋ ਨੋ ਗੇਮ, ਬੰਦ ਕਰ ਚੱਲ। ਆਹੋ
ਦੇਖ ਲੈ ਖੁਦ ਕੇ।
ਹੈਲੋ, ਇੱਧਰ ਕੀ ਹੋ ਰਿਹਾ ਹੈ?
ਪੰਗੇ ਲੈ ਰਹੀ ਏ।
ਇਹ ਕੀ ਹੋ ਰਿਹਾ ਹੈ? ਓ ਕਾਕੇ, ਅੱਛ ਅੱਛ, ਆਏ ਆਏ, ਦੇਖੀ ਹੱਸਦੀ ਕਿਤੇ।
ਵਸਦੀ ਦੇਖੀ।
ਡਰ ਗਿਆ ਜੀ, ਰੋਣ ਨਾ ਲੱਗ ਜਾਏ ਕਿਧਰੇ, ਮੂੰਹ ਨਾ ਬਣਾ ਲੈ।
ਨਾ ਨਾ, ਰੋਣਾ ਕਿੱਥੇ ਨੇ।
ਤੇ ਆਹ ਦੇਖੋ, ਆਹ ਫੁੱਲ ਕਿੱਦਾਂ ਖਿੜੇ ਹੋਏ ਆ। ਤੇ ਆਹ ਪੱਤਾ ਹਰਾ ਹੀ ਹੈ ਵੈਸੇ, ਇਹ ਆ ਬਣੇਗਾ, ਪਰ ਪਤਾ ਨਹੀਂ ਕੀ ਚੱਕਰ ਹੈ ਤੇ ਇਹ ਵੱਧ ਨਹੀਂ ਰਿਹਾ, ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ ਲੱਗ ਰਿਹਾ, ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਆਪਾਂ ਦੇ ਰਹੇ ਤਾਂ ਕਰਕੇ। ਤੇ ਇਹ ਜਿਹੜੇ ਇਹਨਾਂ ਨੂੰ ਆਪਾਂ ਛੱਡਤਾ ਸੀਗਾ ਇੱਦਾਂ ਹੀ, ਤੇ ਤਾਂ ਵੀ ਦੇਖ ਲਓ ਇਹਦੇ ਵਿੱਚ ਹੈ ਨਾ ਕੁਦਰਤ ਨੇ ਆਪਣਾ ਜਾਦੂ ਦਿਖਾਈ ਦਿੱਤਾ, ਆਪਣੇ ਆਪ ਹੀ ਉੱਗ ਗਿਆ, ਇਹਨਾਂ ਨੇ ਵੱਡੇ ਆ ਦੇਖ ਲਓ। ਉਸ ਤੋਂ ਬਾਅਦ ਆਹ ਜਿਹੜੇ ਗਮਲੇ ਲਾਏ ਸੀ ਇਹਨਾਂ ਦੇ ਫੁੱਲ ਆ ਰਹੇ ਆ ਹੁਣ। ਅੱਜ ਫੁੱਲ ਇੱਥੇ ਘੱਟੋ ਘੱਟ ਪੰਜ ਛੇ ਫੁੱਲ ਸੀਗੇ ਤੇ ਹੁਣ ਝੜ ਕੇ ਤੇ ਆਹ ਦੇਖੋ ਵਿੱਚ ਫਸ ਗਏ ਨੇ। ਆਹ ਦੇਖੋ, ਆਹ ਫਸ ਗਏ, ਆਹ ਦੇਖੋ। ਤੇ ਇੱਥੇ ਦੋ ਫੁੱਲ ਆ ਗਏ, ਇੱਕ ਸੀਗਾ ਦੋ ਆ ਗਏ। ਇੱਥੇ ਫੁੱਲ ਨਹੀਂ ਆ ਰਹੇ ਪਰ ਇਹ ਵੱਧ ਰਿਹਾ, ਦੇਖੋ ਬਾਹਰ ਨੂੰ ਚਲਾ ਗਿਆ। ਤੇ ਉਹ ਸਾਹਮਣੇ ਗੁਲਾਬ ਦਾ ਬੂਟਾ, ਗੁਲਾਬ ਆ ਚੁੱਕਾ ਹੈ, ਖੁਸ਼ਖਬਰੀ। ਇੱਕ ਖਬਰ ਆਪਾਂ ਹੋਰ ਤੁਹਾਨੂੰ ਦੇਣੀ ਸੀਗੀ ਵੀ ਅੱਜ ਅਸੀਂ ਜਾਣਾ ਫਿਲਮ ਦੇਖਣ ਵਾਸਤੇ, ਉਹ ਤੁਹਾਨੂੰ ਅਲੱਗ ਵੀਡੀਓ ਦੇਖਣ ਨੂੰ ਮਿਲੇਗੀ ਕਿਉਂਕਿ ਇਹ ਪਹਿਲਾਂ ਦੀ ਵੀਡੀਓ ਹੈ ਤਾਂ ਕਰਕੇ ਉਹ ਅਲੱਗ ਵੀਡੀਓ ਬਣਾਵਾਂਗੇ ਆਪਾਂ, ਅਲੱਗ ਸ਼ੂਟ ਕਰਾਂਗੇ, ਹੈ ਨਾ। ਤੇ ਹੋਰ ਉਸ ਤੋਂ ਬਾਅਦ ਫਿਰ ਹੋਰ ਕਈ ਪ੍ਰੋਗਰਾਮ ਤੁਹਾਨੂੰ ਪਤਾ ਫਿਰ ਜਦੋਂ ਪ੍ਰਾਹੁਣੇ ਆ ਜਾਣ ਤੇ ਕੰਟੈਂਟ ਹੀ ਕੰਟੈਂਟ ਹੁੰਦਾ ਆਪਣੇ ਕੋਲ, ਹੈ ਨਾ। ਤੇ ਬਾਕੀ ਹੋਰ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਗੱਲਾਂ ਬਾਤਾਂ ਚੱਲਦੀਆਂ, ਆਪਾਂ ਕੁਛ ਕੁਛ ਸ਼ੇਅਰ ਕਰਦੇ ਰਹਿੰਦੇ ਹਾਂ, ਕੁਛ ਸ਼ੇਅਰ ਕਰਨ ਵਾਲੀਆਂ ਨਹੀਂ ਹੁੰਦੀਆਂ ਹੈਗੀਆਂ। ਤੇ ਚਲੋ ਬਸ ਇੱਦਾਂ ਹੀ ਲਾਈਫ ਤੁਹਾਨੂੰ ਪਤਾ ਚੱਲਦੀ ਰਹਿੰਦੀ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਬੂਟੇ ਲੈਣ ਵਾਸਤੇ, ਤੇ ਆਪਾਂ ਇੱਦਾਂ ਹੀ ਹਫਤੇ ਦੀ ਹਫਤੇ ਮਤਲਬ ਕੋਸ਼ਿਸ਼ ਕਰਾਂਗੇ ਵੀ ਆਪਾਂ ਹਫਤੇ ਦੇ ਹਫਤੇ ਬੂਟੇ ਲਾਈਏ ਤੇ ਬੂਟੇ ਐਡ ਕਰੀਏ, ਹੈ ਨਾ, ਆਪਣੇ ਆਪਣੀ ਉਹ ਕੀ ਕਹਿੰਦੇ ਹੁੰਦੇ ਉਹਨੂੰ, ਬਗਿਆੜੀ ਨਹੀਂ, ਕਮੈਂਟ ਕਰਕੇ ਦੱਸਿਓ ਮੈਨੂੰ ਨਾਮ ਭੁੱਲ ਗਿਆ, ਬਗੀਚੀ ਨਹੀਂ,
ਉਹ ਬਗੀਚਾ।
ਆਪਣੇ ਬਗੀਚੇ ਦੇ ਵਿੱਚ, ਚਲੋ ਬਗੀਚਾ ਮੰਨ ਲਓ। ਥੱਲੇ ਚੁੰਨੂ ਬੋਲਿਆ। ਤੇ ਇੱਧਰ ਨੰਨੂ ਆ ਗਈ, ਉਰੇ ਆ ਉਰੇ ਆ, ਤੇ ਹੋਰ ਕਿਤੇ ਗੋਲ ਵੀ ਤੇ ਆਈ ਨਹੀਂ। ਕਿੱਦਾਂ ਅੱਗੇ ਕਿੱਦਾਂ ਕਰਦਾ ਡਾਂਸ? ਆਈ ਨਹੀਂ
ਰਾਤੀ ਰਾਤ ਮੈंने खेतों ਤੂੰ ਆਈ ਨਹੀਂ, ਕਾਲੀ ਰਾਤ ਮੈंने ਖੇਤੋਂ ਤੂੰ ਆਈ ਨਹੀਂ।
ਆਈ ਨਹੀਂ ਆਈ। ਉਹ ਇਹ ਕਿੱਥੋਂ ਸਿੱਖਿਆ ਉਹ ਚੁੰਨੂ?
ਫੋਨ 'ਚ
ਹੈਂ?
नया गाना आया ना।
ਅੱਛਾ ਅੱਛਾ ਅੱਛਾ, ਚੱਲ ਠੀਕ ਹੈ। ਹਾਂਜੀ, ਤੇ ਹੁਣ ਮੈਂ ਵਾਪਸ ਆ ਗਿਆ ਸੀਗਾ ਤੇ ਬੈਡ ਲੱਕ ਇਹ ਰਿਹਾ ਬਈ ਨਰਸਰੀ ਖੁੱਲੀ ਨਹੀਂ। ਦੋ ਵਾਰੀ ਗੇੜਾ ਮਾਰਿਆ, ਹੋਰ ਵੀ ਨਰਸਰੀਆਂ ਤੇ ਪਤਾ ਕੀਤਾ, ਕਿਤੇ ਕਲਰਫੁਲ ਗਮਲੇ ਨਹੀਂ ਮਿਲਦੇ, ਕਿਤੇ ਕੁਛ ਕਿਤੇ। ਅੱਜ ਦਾ ਬੈਡ ਲੱਕ ਹੀ ਸੀਗਾ। ਤੇ ਹੁਣ ਦੇਖਦੇ ਹਾਂ ਕੀ ਬਣਦਾ, ਸ਼ਾਮ ਤੱਕ ਸ਼ਾਇਦ ਨਰਸਰੀ ਖੁੱਲ ਜਾਵੇ, ਸ਼ਾਮ ਨੂੰ ਲੈਵਾਂਗੇ। ਤੇ ਫਿਲਹਾਲ ਹੁਣ ਫਿਲਮ ਦੇਖਣ ਜਾਣਾ, ਤਾਂ ਕਰਕੇ ਹੁਣ ਤਿਆਰ ਤੁਰ ਹੋ ਰਹੇ ਨੇ ਤੇ ਬਾਰਾਂ ਵੱਜ ਗਏ ਆਲਮੋਸਟ ਤੇ ਪੌਣੇ ਦੋ ਵਜੇ ਦਾ ਸ਼ੋਅ ਹੈ। ਤੇ ਫਿਰ ਦੇਖਦੇ ਹਾਂ, ਉਹ ਆਪਾਂ ਵਲੌਗ ਅਲੱਗ ਤੋਂ ਬਣਾਵਾਂਗੇ। ਤੇ ਇੱਧਰ ਦੇਖੋ, ਇੱਧਰ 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 ਆ। ਓਏ ਉਰੇ ਆ, ਉਰੇ ਆ, ਉਰੇ ਆ।
ਕੱਟ ਦੋ,
ਆ ਲੋ,
ਕੱਟ ਦੋ।
ਲਿਆ ਮੈਂ ਕਰ ਲਾਂ।
ਵਾਲਾਂ ਚ ਫਸਾ ਲਿਆ ਕਰਾਉਨ। ਆ ਦੇਖੋ, ਆ ਦੇਖ,
ਅਰੇ ਮੰਨੇ ਇੱਧਰ ਕਿੱਡੀ ਖੁਸ਼ ਹੋਈ ਓਏ, ਇੱਧਰ ਵੇਖ।
ਫੜ ਜਾ, ਮੈਂ ਕੱਢਦਾ ਇੱਕ ਮਿੰਟ,
ਸੰਨੀ, ਇੱਧਰ ਵੇਖ ਓਏ। ਓਏ ਮੱਛਰੀ ਵੇਖੀ ਉਹ ਵੇਖ ਕੇ।
ਆ ਜਾ ਇੱਕ। ਤੇ ਫਾਈਨਲੀ ਆਪਾਂ ਇਹ ਨੰਨੂ ਦੇ ਸਿਰ ਚੋਂ ਕੱਢ ਹੀ ਦਿੱਤਾ, ਠੀਕ ਹੈ ਨਾ ਨੰਨੂ? ਹਾਂਜੀ, ਤੇ ਇਸੇ ਦੇ ਨਾਲ ਇਸ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ ਤੇ ਵੇਖਦੇ ਰਹੋ ਸਾਡੀ ਵੀਡੀਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਠੀਕ ਹੈ ਜੀ? ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਨਵਾਂ।